ਅੱਜ ਅਸੀਂ ਬਣਾਵਾਂਗੇ ਕੱਚੇ ਅੰਬ ਦੀ ਖੱਟੀ ਮਿੱਠੀ ਲੌੰਜੀ ਜਾਂ ਕੱਚੇ ਅੰਬ ਦੀ ਖੱਟੀ ਮਿੱਠੀ ਚਟਨੀ ਵੀ ਕਹਿ ਸਕਦੇ ਹੋ, ਜੋ ਕਿ ਕਿਸੇ ਵੀ ਪਰਾਂਠੇ, ਪੂੜੀ, ਚਾਵਲ, ਥੇਪਲੇ ਦੇ ਨਾਲ ਬਹੁਤ ਸਵਾਦ ਲੱਗਦੀ ਹੈ ਤੇ ਬੱਚਿਆਂ ਦੇ ਟਿਫਨ ਵਿੱਚ ਵੀ ਤੁਸੀਂ ਪਰਾਂਠੇ ਦੇ ਨਾਲ ਇਹਨੂੰ ਦੇ ਸਕਦੇ ਹੋ, ਜੋ ਕਿ ਬਹੁਤ ਹੀ ਵਿਟਾਮਿਨਸ ਨਾਲ ਭਰਪੂਰ ਹੁੰਦੀ ਹੈ ਤੇ ਗਰਮੀਆਂ ਵਿੱਚ ਸਰੀਰ ਨੂੰ ਠੰਡਕ ਦਿੰਦੀ ਹੈ ਔਰ ਇਹ ਬਹੁਤ ਹੀ ਹੈਲਦੀ ਹੁੰਦੀ ਹੈ। ਅਸੀਂ ਇਸ ਨੂੰ ਦੋ ਤਰੀਕੇ ਨਾਲ ਬਣਾਵਾਂਗੇ, ਗੁੜ ਦੇ ਨਾਲ ਬਣਾਵਾਂਗੇ ਤੇ ਬਿਲਕੁਲ ਸ਼ੂਗਰ ਫ੍ਰੀ ਵੀ ਬਣਾਵਾਂਗੇ। ਤੁਸੀਂ ਇੱਕ ਵਾਰ ਜ਼ਰੂਰ ਤੋਂ ਇਸ ਨੂੰ ਟਰਾਈ ਕਰਨਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ।
ਕੱਚੇ ਅੰਬ ਦੀ ਲੌਂਜੀ ਜਾਂ ਚਟਨੀ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਉਹਦੇ ਲਈ ਮੈਂ 600 ਗ੍ਰਾਮ ਅਸੀਂ ਜੋ ਹਰੀ ਵਾਲੀ ਕੱਚੀ ਅੰਬੀ ਹੁੰਦੀ ਹੈ, ਕੱਚੀ ਕੈਰੀ ਹੁੰਦੀ ਹੈ, ਉਹ ਲਈ ਹੈ ਤੇ ਉਹਨੂੰ ਅਸੀਂ ਸਾਫ਼ ਪਾਣੀ ਨਾਲ ਪਹਿਲਾਂ ਚੰਗੀ ਤਰ੍ਹਾਂ ਭਿਗੋ ਕੇ ਰੱਖ ਲੈਣਾ ਹੈ ਤੇ ਉਹਨੂੰ ਅੱਛੀ ਤਰ੍ਹਾਂ ਸਾਫ਼ ਕਰ ਲੈਣਾ ਹੈਗਾ ਤੇ ਉਸਨੂੰ ਪੂੰਝ ਕੇ ਸੁਕਾ ਲੈਣਾ ਹੈ। ਤੇ ਉਸ ਤੋਂ ਬਾਅਦ ਅਸੀਂ ਇਸ ਦਾ ਜੋ ਛਿਲਕਾ ਹੈ, ਅਸੀਂ ਉਸ ਨੂੰ ਉਤਾਰ ਲਾਂਗੇ। ਜੋ ਹਰੀ ਵਾਲੀ ਉਹਦੀ ਸਕਿਨ ਹੈ, ਉਹ ਅਸੀਂ ਰਿਮੂਵ ਕਰ ਦੇਣੀ ਹੈ। ਮੈਂ ਇਹਨੂੰ ਚਾਕੂ ਦੇ ਨਾਲ ਇਹਦਾ ਛਿਲਕਾ ਉਤਾਰ ਰਹੀ ਹਾਂ। ਤੁਸੀਂ ਅਗਰ ਚਾਹੋ ਤੇ ਪੀਲਰ ਦੇ ਨਾਲ ਵੀ ਇਹਦਾ ਜੋ ਛਿਲਕਾ ਹੈ, ਉਹ ਬਹੁਤ ਆਸਾਨੀ ਨਾਲ ਉਤਾਰ ਸਕਦੇ ਹੋ, ਪਰ ਥੋੜ੍ਹੀ ਹਾਰਡ ਵਾਲੀ ਹੁੰਦੀ ਹੈ ਇਹਦਾ ਜੋ ਸਕਿਨ ਹੈ, ਤੇ ਇਸ ਲਈ ਮੈਂ ਚਾਕੂ ਦੇ ਨਾਲ ਹੀ ਇਹਦਾ ਜੋ ਛਿਲਕਾ ਹੈ, ਉਹ ਅੱਛੀ ਤਰ੍ਹਾਂ ਦੇ ਉਤਾਰ ਲਵਾਂਗੀ। ਇਸੇ ਤਰ੍ਹਾਂ ਜੋ ਬਾਕੀ ਅੰਬੀਆਂ ਨੇ, ਅਸੀਂ ਉਹਨਾਂ ਦੇ ਵੀ ਸਾਰੇ ਛਿਲਕਿਆਂ ਨੂੰ ਚੰਗੀ ਤਰ੍ਹਾਂ ਉਤਾਰ ਲੈਣਾ ਹੈ। ਤੇ ਅੰਬ ਦੀ ਲੌਂਜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ ਗਰਮੀਆਂ ਦੇ ਵਿੱਚ, ਵਿਟਾਮਿਨ ਈ, ਏ ਤੇ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ ਤੇ ਪੇਟ ਨੂੰ ਵੀ ਠੰਡਕ ਦਿੰਦੀ ਹੈ, ਸਾਰੀ ਬਾਡੀ ਨੂੰ ਠੰਡਕ ਦਿੰਦੀ ਹੈ, ਬਹੁਤ ਅੱਛੀ ਹੁੰਦੀ ਹੈ ਬਾਡੀ ਦੇ ਲਈ ਔਰ ਬਾਡੀ ਦੇ ਵਿੱਚ ਜੋ ਟੌਕਸਿਨਸ ਨੇ, ਉਹਨਾਂ ਨੂੰ ਵੀ ਨਿਕਾਲਦੀ ਹੈ। ਚਟਨੀ ਨੂੰ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਫਰਿੱਜ ਵਿੱਚ ਸਟੋਰ ਕਰਕੇ ਰੱਖਣਾ ਤੇ ਮਹੀਨਾ ਤੱਕ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਤੇ ਅਗਰ ਤੁਸੀਂ ਇਸ ਨੂੰ ਇਸ ਵਾਰ ਇਸ ਤਰੀਕੇ ਨਾਲ ਬਣਾਓਗੇ ਤਾਂ ਹਰ ਵਾਰ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਚਟਨੀ ਬਣਾਓਗੇ, ਕਿਉਂਕਿ ਚਟਨੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਔਰ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ। ਇੱਕ ਵਾਰ ਜ਼ਰੂਰ ਤੋਂ ਇਸ ਰੈਸਪੀ ਨੂੰ ਤੁਸੀਂ ਟਰਾਈ ਕਰਨਾ। ਤੇ ਅਸੀਂ ਜੋ ਹੁਣ ਸਾਰੀਆਂ ਸਾਡੀਆਂ ਅੰਬੀਆਂ ਨੇ, ਉਹਨਾਂ ਨੂੰ ਅਸੀਂ ਤਕਰੀਬਨ ਸਾਰੀਆਂ ਦਾ ਜੋ ਛਿਲਕਾ ਉਤਾਰ ਲਿਆ ਹੈ ਤੇ ਅਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਦੂਸਰੀ ਪਲੇਟ ਵਿੱਚ ਪਾ ਕੇ ਰੱਖ ਲਵਾਂਗੇ। ਤੇ ਉਸ ਤੋਂ ਬਾਅਦ ਅਸੀਂ ਇਹਦੇ ਜੋ ਪੀਸਿਸ ਕਰ ਲਵਾਂਗੇ ਲੰਬੇ ਲੰਬੇ। ਮੈਂ ਇਸ ਤਰ੍ਹਾਂ ਇਹਨਾਂ ਦਾ ਜੋ ਪਲਪ ਹੈ, ਉਹਨੂੰ ਅਸੀਂ ਇਸ ਤਰ੍ਹਾਂ ਲੰਬੇ ਲੰਬੇ ਪੀਸਿਸ ਵਿੱਚ ਅਸੀਂ ਕੱਟ ਲੈਣਾ ਹੈ। ਤੁਸੀਂ ਚਾਹੋ ਤਾਂ ਥੋੜ੍ਹੇ ਹੋਰ ਮੋਟੇ ਪੀਸਿਸ ਜਾਂ ਕਿਸੇ ਤਰ੍ਹਾਂ ਦੇ ਵੀ ਪੀਸਿਸ ਵਿੱਚ ਕੱਟ ਸਕਦੇ ਹੋ। ਮੈਂ ਇਸ ਤਰ੍ਹਾਂ ਦੀਆਂ ਲੌਂਗ ਲੌਂਗ ਜੋ ਸਟ੍ਰਿਪਸ ਨੇ, ਉਹਨਾਂ ਵਿੱਚ ਇਹਨਾਂ ਨੂੰ ਕੱਟ ਲਵਾਂਗੀ ਅੰਬੀਆਂ ਨੂੰ ਲੰਬੀ ਲੰਬੀ। ਇਸ ਤਰ੍ਹਾਂ ਬਹੁਤ ਅੱਛਾ ਸਾਈਜ਼ ਆਉਂਦਾ ਹੈਗਾ।
ਤੇ ਅਸੀਂ ਸਾਰੀਆਂ ਅੰਬੀਆਂ ਨੂੰ ਇਸੇ ਤਰ੍ਹਾਂ ਹੀ ਲੌਂਗ ਸਟ੍ਰਿਪਸ ਵਿੱਚ ਕੱਟ ਲਵਾਂਗੇ। ਤੇ ਬਾਕੀ ਇਹਦੇ ਜੋ ਉਸ ਤੋਂ ਬਾਅਦ ਜੋ ਸਾਈਡਸ ਦੇ ਉੱਤੇ ਜੋ ਇਹਦੇ ਰਹਿ ਜਾਂਦਾ ਹੈ ਗੁੱਦਾ ਵਗੈਰਾ ਲੱਗਾ, ਅਸੀਂ ਉਸ ਨੂੰ ਵੀ ਉਤਾਰ ਲਵਾਂਗੇ, ਥੋੜ੍ਹੇ ਛੋਟੇ ਪੀਸਿਸ ਵਿੱਚ ਨਿਕਾਲ ਲਵਾਂਗੇ। ਤੇ ਅਸੀਂ ਉਹਨੂੰ ਵੀ ਸਾਰੇ ਨੂੰ, ਤੁਸੀਂ ਦੇਖ ਸਕਦੇ ਹੋ, ਸਾਈਡਾਂ ਤੋਂ ਜੋ ਰਹਿ ਗਿਆ ਹੈ, ਉਹਨੂੰ ਮੈਂ ਚੰਗੀ ਤਰ੍ਹਾਂ ਦੇ ਸਾਰੀ ਸਕਿਨ ਨੂੰ ਉਤਾਰ ਲੈਣਾ ਹੈ। ਤੇ ਬਿਲਕੁਲ ਸਾਡੇ ਕੋਲ ਇਹਦਾ ਜੋ ਸੀਡ ਹੈ ਇਕੱਲਾ ਅੰਬੀ ਦਾ, ਉਹ ਰਹਿ ਜਾਏਗਾ। ਅਸੀਂ ਇਹਦੇ ਸਾਰੇ ਜੋ ਸੀਡਸ ਨੇ ਉਹ ਅੰਬੀਆਂ ਦੇ ਨਿਕਾਲ ਦੇਣੇ ਨੇ ਤੇ ਸਿਰਫ ਅਸੀਂ ਜੋ ਇਹਦੇ ਸਕਿਨ ਹੈ, ਪਲਪ ਹੈ, ਉਹਨੂੰ ਯੂਜ਼ ਕਰਨਾ ਹੈ। ਉਸ ਤੋਂ ਅਸੀਂ ਚਟਨੀ ਬਣਾਵਾਂਗੇ, ਜਾਂ ਤੁਸੀਂ ਲੌਂਜੀ ਕਹਿ ਸਕਦੇ ਹੋ। ਅੰਬ ਦੀ ਕੱਚੀ ਕੇਰੀ ਦੀ ਅਸੀਂ ਲੌਂਜੀ ਬਣਾਵਾਂਗੇ, ਜੋ ਬਹੁਤ ਹੀ ਟੇਸਟੀ ਬਣਦੀ ਹੈ ਤੇ ਖੱਟੀ ਮਿੱਠੀ ਬਹੁਤ ਟੇਸਟੀ ਹੁੰਦੀ ਹੈ। ਔਰ ਤੁਸੀਂ ਕਿਸੇ ਵੀ ਪਰਾਂਠੇ, ਪੂੜੀ ਦੇ ਨਾਲ ਇਸ ਨੂੰ ਲੈ ਸਕਦੇ ਹੋ ਔਰ ਨਾਸ਼ਤੇ ਦੇ ਵਿੱਚ ਵੀ ਤੁਸੀਂ ਇਸ ਨੂੰ ਕਿਸੇ ਵੀ ਸਬਜ਼ੀ ਤੋਂ ਬਿਨਾਂ ਸਿਰਫ ਇਸੇ ਦੇ ਨਾਲ ਹੀ ਪਰਾਂਠਾ ਖਾਓਗੇ ਤੇ ਬਹੁਤ ਹੀ ਟੇਸਟੀ ਲੱਗੇਗਾ। ਤੇ ਅਸੀਂ ਸਾਰੀਆਂ ਅੰਬੀਆਂ ਨੂੰ ਪਹਿਲੇ ਛਿੱਲ ਲਿਆ ਹੈ। ਉਸ ਤੋਂ ਬਾਅਦ ਅਸੀਂ ਸਾਰੀਆਂ ਅੰਬੀਆਂ ਨੂੰ ਇਸੇ ਤਰ੍ਹਾਂ ਛੋਟੇ ਛੋਟੇ ਲੰਬੇ ਪੀਸਿਸ ਵਿੱਚ ਕੱਟ ਕੇ ਤੇ ਰੱਖ ਲਵਾਂਗੇ। ਤੇ ਸਾਡਾ ਜੋ ਸਾਰੀਆਂ ਅੰਬੀਆਂ ਨੇ ਕੱਟ ਲਈਆਂ ਨੇ ਛੋਟੇ ਪੀਸਿਸ ਵਿੱਚ, ਹੁਣ ਅਸੀਂ ਲੌਂਜੀ ਬਣਾਉਣ ਦੀ ਪ੍ਰੈਪਰੇਸ਼ਨ ਕਰਦੇ ਹਾਂ। ਤੇ ਉਹਦੇ ਲਈ ਮੈਂ ਇੱਕ ਕੜਾਹੀ ਲਈ ਹੈ, ਉਸ ਨੂੰ ਅਸੀਂ ਗਰਮ ਹੋਣ ਲਈ ਰੱਖਾਂਗੇ। ਉਹਦੇ ਵਿੱਚ 2 ਵੱਡੇ ਚਮਚ ਭਰ ਕੇ ਮੈਂ ਜੋ ਤੇਲ ਹੈ ਯੂਜ਼ ਕੀਤਾ, ਮੈਂ ਸਰ੍ਹੋਂ ਦਾ ਤੇਲ ਯੂਜ਼ ਕੀਤਾ। ਤੁਸੀਂ ਕੋਈ ਵੀ ਜੋ ਰੈਗੂਲਰ ਤੇਲ ਯੂਜ਼ ਕਰਦੇ ਹੋ, ਉਹਨੂੰ ਗਰਮ ਕਰ ਲੈਣਾ ਹੈ। ਤੇਲ ਜਦੋਂ ਹੀ ਪੂਰਾ ਗਰਮ ਹੋ ਜਾਏਗਾ, ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਤੇ ਅਸੀਂ ਉਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਜੀਰੇ ਦਾ ਭਰ ਕੇ ਪਾਇਆ ਹੈ ਤੇ ਇੱਕ ਅਸੀਂ ਚਮਚ ਛੋਟਾ ਸੌਂਫ ਜੋ ਹੁੰਦੀ ਹੈ, ਸਾਬਤ ਵਾਲੀ ਸੌਂਫ ਪਾਈ ਹੈ। ਉਸ ਤੋਂ ਬਾਅਦ ਅੱਧਾ ਛੋਟਾ ਚਮਚ ਜੋ ਲਾਲ ਮਿਰਚ ਦਾ ਪਾਊਡਰ ਹੈ, ਉਹ ਅਸੀਂ ਪਾਇਆ ਹੈ, ਥੋੜ੍ਹੀ ਜਿਹੀ ਸਪਾਈਸੀ ਕਰਨ ਦੇ ਲਈ ਅੱਧਾ ਛੋਟਾ ਚਮਚ ਹੀ ਪਾਇਆ ਹੈ ਅਸੀਂ ਇਹਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਚੌਥਾਈ ਬਿਲਕੁਲ ਛੋਟਾ ਚਮਚ ਅਸੀਂ ਇਹਦੇ ਵਿੱਚ ਜੋ ਮੇਥੀ ਦਾਣਾ ਹੈ, ਉਹ ਐਡ ਕਰਾਂਗੇ। ਤੇ ਉਸ ਤੋਂ ਬਾਅਦ ਇੱਕ ਛੋਟਾ ਚਮਚ ਜੋ ਕਲੌਂਜੀ ਹੁੰਦੀ ਹੈ ਕਾਲੀ ਵਾਲੀ, ਅਚਾਰ ਵਿੱਚ ਯੂਜ਼ ਕਰਦੇ ਹਾਂ, ਉਹ ਪਾਈ ਹੈ। ਤੇ ਇੱਕ ਚੌਥਾਈ ਬਿਲਕੁਲ ਛੋਟਾ ਚਮਚ ਅਸੀਂ ਇਹਦੇ ਵਿੱਚ ਹਿੰਗ ਪਾਵਾਂਗੇ। ਮੈਂ ਬਿਲਕੁਲ ਇੱਕ ਪਿੰਚ ਕੁ ਪਾਈ ਹੈ, ਕਿਉਂਕਿ ਮੇਰੇ ਕੋਲ ਜੋ ਪਿਓਰ ਵਾਲੀ ਹਿੰਗ ਹੁੰਦੀ ਹੈ, ਉਹ ਵਾਲੀ ਹੈ, ਇਸ ਲਈ ਮੈਂ ਬਿਲਕੁਲ ਥੋੜ੍ਹੀ ਜਿਹੀ ਪਾਈ ਹੈ। ਤੇ ਦੋ ਲਾਲ ਸਾਬੁਤ ਮਿਰਚਾਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਅਸੀਂ ਸਾਰੇ ਮਸਾਲਿਆਂ ਨੂੰ 1-2 ਮਿੰਟ ਲਈ ਭੁੰਨਾਂਗੇ, ਤਾਂ ਜੋ ਮਸਾਲਿਆਂ ਦਾ ਸਾਰਾ ਫਲੇਵਰ ਇਹਦੇ ਵਿੱਚ ਚੰਗੀ ਤਰ੍ਹਾਂ ਤੇਲ ਦੇ ਵਿੱਚ ਆ ਜਾਏ। ਜਦੋਂ ਮਸਾਲੇ ਚੰਗੀ ਤਰ੍ਹਾਂ ਥੋੜ੍ਹੇ ਜਿਹੇ ਕਰੈਕਲ ਹੋ ਜਾਣਗੇ, ਹੁਣ ਅਸੀਂ ਜੋ ਕੱਟੇ ਹੋਏ ਕੱਚੇ ਅੰਬ ਦੀ ਕੇਰੀ ਹੈ, ਉਹਦੇ ਪੀਸਿਸ ਅਸੀਂ ਇਹਦੇ ਵਿੱਚ ਪਾ ਦੇਣੇ ਨੇ ਤੇ ਉਹਨਾਂ ਨੂੰ ਮਸਾਲਿਆਂ ਦੇ ਨਾਲ ਅਸੀਂ 1 ਮਿੰਟ ਦੇ ਲਈ ਟੌਸ ਕਰਨਾ ਹੈ, ਤਾਂ ਜੋ ਮਸਾਲਿਆਂ ਦਾ ਇਹਦੇ ਵਿੱਚ ਅੱਛੀ ਤਰ੍ਹਾਂ ਫਲੇਵਰ ਆ ਜਾਏ। ਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਤੇ ਬਿਲਕੁਲ ਘੱਟ ਫਲੇਮ ਦੇ ਉੱਤੇ ਅਸੀਂ ਇਸ ਨੂੰ ਹਲਕੇ ਜਿਹਾ ਉਹਦੇ ਨਾਲ ਪਕਾ ਲੈਣਾ ਹੈ।
ਤੇ ਉਸ ਤੋਂ ਬਾਅਦ ਅਸੀਂ ਜੋ ਸਾਡੀ ਅੰਬੀ ਹੈ, ਇਹਦੇ ਵਿੱਚ ਮਸਾਲੇ ਪਾਵਾਂਗੇ ਸੁੱਕੇ। ਇਹਦੇ ਵਿੱਚ 1 ਛੋਟਾ ਚਮਚ ਅਸੀਂ ਭਰ ਕੇ ਕਸ਼ਮੀਰੀ ਲਾਲ ਮਿਰਚ ਪਾਈ ਹੈ, ਅੱਧਾ ਛੋਟਾ ਚਮਚ ਹਲਦੀ ਪਾਈ ਹੈ ਤੇ 2 ਚਮਚ ਭਰ ਕੇ ਜੋ ਸੁੱਕਾ ਧਨੀਆ ਹੁੰਦਾ ਹੈ, ਧਨੀਏ ਦਾ ਪਾਊਡਰ ਪਾਇਆ ਅਸੀਂ ਇਹਦੇ ਵਿੱਚ। ਤੇ 1 ਛੋਟਾ ਚਮਚ ਇਹਦੇ ਵਿੱਚ ਅਸੀਂ ਜੋ ਚਿੱਟਾ ਨਮਕ ਹੈ, ਉਹ ਪਾਇਆ ਹੈ ਤੇ ਅੱਧਾ ਛੋਟਾ ਚਮਚ ਕਾਲਾ ਨਮਕ ਪਾਇਆ। ਇਸ ਨਾਲ ਬਹੁਤ ਹੀ ਸਵਾਦ ਟੇਸਟੀ ਆਏਗਾ। ਤੇ 1/4 ਛੋਟਾ ਚਮਚ ਅਸੀਂ ਇਹਦੇ ਵਿੱਚ ਗਰਮ ਮਸਾਲਾ ਐਡ ਕਰਾਂਗੇ। ਤੇ ਫਿਰ ਤੋਂ ਇਹਨਾਂ ਨੂੰ ਥੋੜ੍ਹਾ ਜਿਹਾ ਮਿਕਸ ਕਰਾਂਗੇ, ਟੌਸ ਕਰਾਂਗੇ ਹਲਕਾ ਜਿਹਾ ਤੇ ਬਿਲਕੁਲ ਲੋ ਫਲੇਮ ਦੇ ਉੱਤੇ ਅਸੀਂ ਇਸ ਨੂੰ ਥੋੜ੍ਹੇ ਸੈਕਿੰਡਸ ਲਈ ਕੁੱਕ ਕਰਾਂਗੇ। ਅਸੀਂ ਜੋ ਕਸ਼ਮੀਰੀ ਰੈੱਡ ਚਿੱਲੀ ਪਾਈ ਹੈ, ਉਹ ਅਸੀਂ ਕਲਰ ਲਈ ਪਾਈ ਹੈ, ਕਿਉਂਕਿ ਸਟਰੋਂਗ ਨਹੀਂ ਹੁੰਦੀ ਹੈ, ਜ਼ਿਆਦਾ ਤੇਜ਼ ਨਹੀਂ ਹੁੰਦੀ ਹੈ। ਤੁਸੀਂ ਚਾਹੋ, ਅਗਰ ਕਸ਼ਮੀਰੀ ਰੈੱਡ ਚਿੱਲੀ ਨਹੀਂ ਹੈ, ਤਾਂ 1/4 ਛੋਟਾ ਚਮਚ ਤੁਸੀਂ ਇਸ ਦੇ ਵਿੱਚ ਕਲਰ ਦੇ ਲਈ ਦੇਗੀ ਮਿਰਚ ਵੀ ਐਡ ਕਰ ਸਕਦੇ ਹੋ, ਕਿਉਂਕਿ ਅਸੀਂ ਅੱਧਾ ਛੋਟਾ ਚਮਚ ਪਹਿਲੇ ਲਾਲ ਮਿਰਚ ਪਾ ਚੁੱਕੇ ਹਾਂ ਤੇ ਹੁਣ ਅਸੀਂ 1 ਚਮਚ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਈ ਹੈ। ਤੇ 1 ਕੱਪ ਭਰ ਕੇ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ ਤੇ ਇਹਨੂੰ ਮਿਕਸ ਕਰ ਲਵਾਂਗੇ। ਤੇ ਅਸੀਂ ਇਸ ਨੂੰ ਥੋੜ੍ਹਾ ਜਿਹਾ ਕੁੱਕ ਹੋਣ ਦੇਵਾਂਗੇ ਪਾਣੀ ਦੇ ਨਾਲ। ਇਹਦੇ ਨਾਲ ਜੋ ਅੰਬੀਆਂ ਦੇ ਪੀਸਿਸ ਨੇ, ਥੋੜ੍ਹੇ ਜਿਹੇ ਸੌਫਟ ਹੋ ਜਾਣਗੇ ਪਾਣੀ ਪਾਉਣ ਦੇ ਨਾਲ। ਤੇ ਅਸੀਂ ਇਸ ਨੂੰ ਉਸ ਤੋਂ ਬਾਅਦ ਇਹਦੇ ਵਿੱਚ ਜੋ ਗੁੜ ਹੈ, ਅਸੀਂ 250 ਗ੍ਰਾਮ ਗੁੜ ਲਿਆ ਹੈ। ਤੁਸੀਂ ਚੀਨੀ ਵੀ ਯੂਜ਼ ਕਰ ਸਕਦੇ ਹੋ ਜਾਂ ਚਾਹੋ ਤਾਂ ਤੁਸੀਂ ਮਿਸ਼ਰੀ ਵੀ ਯੂਜ਼ ਕਰ ਸਕਦੇ ਹੋ। ਮੈਂ ਬਿਲਕੁਲ ਟ੍ਰੈਡੀਸ਼ਨਲ ਤਰੀਕੇ ਨਾਲ ਬਣਾ ਰਹੀ ਹਾਂ, ਜਿਸ ਤਰ੍ਹਾਂ ਕਿ ਪੁਰਾਣੇ ਜ਼ਮਾਨੇ ਵਿੱਚ ਦਾਦੀ ਨਾਨੀ ਬਣਾਉਂਦੇ ਸੀ, ਤੇ ਅਸੀਂ ਇਸ ਲਈ ਇਸ ਦੇ ਵਿੱਚ ਗੁੜ ਯੂਜ਼ ਕਰ ਰਹੇ ਹਾਂ। ਤੇ 250 ਗੁੜ ਨੂੰ ਥੋੜ੍ਹੇ ਜਿਹੇ ਛੋਟੇ ਪੀਸਿਸ ਮੈਂ ਇਹਦੇ ਵਿੱਚ ਪਾ ਦਿੱਤਾ ਹੈ ਤੇ ਇਹਨੂੰ ਅਸੀਂ ਮਿਕਸ ਕਰਾਂਗੇ ਚੰਗੀ ਤਰ੍ਹਾਂ, ਜਦੋਂ ਕਿ ਸਾਡਾ ਗੁੜ ਹੈ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦਾ। ਤੇ ਇਸ ਨੂੰ ਹਲਕਾ ਜਿਹਾ ਅਸੀਂ ਪਕਾਵਾਂਗੇ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੁੜ ਦਾ ਚੰਗੀ ਤਰ੍ਹਾਂ ਮੈਲਟ ਹੋ ਗਿਆ। ਹੁਣ ਅਸੀਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ ਇਸ ਨੂੰ, ਕੁਛ ਮਿੰਟ ਦੇ ਲਈ ਇਸ ਨੂੰ ਪਕਾ ਲਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਅੱਛਾ ਕਲਰ ਆ ਗਿਆ ਹੈ। ਸਾਡੀ ਜੋ ਲੌਂਜੀ ਹੈ ਗੁੜ ਦੇ ਨਾਲ ਚੰਗੀ ਤਰ੍ਹਾਂ ਪੱਕ ਗਈ ਹੈ ਤੇ ਬਹੁਤ ਸੌਫਟ ਵੀ ਹੋ ਗਏ ਨੇ। ਜੋ ਪੀਸਿਸ ਨੇ ਹਲਕੇ ਜਿਹੇ ਸੌਫਟ ਹੋ ਗਏ ਸੀ। ਅਸੀਂ 2-3 ਮਿੰਟ ਜੋ ਢੱਕ ਕੇ ਪਕਾ ਲਿਆ ਹੈ ਮੀਡੀਅਮ ਫਲੇਮ ਦੇ ਉੱਤੇ। ਤੇ ਇਹਦੀ ਜੋ ਕੰਸਿਸਟੈਂਸੀ ਹੈ ਇਹੀ ਰੱਖਣੀ ਹੈ। ਇਹਦੇ ਵਿੱਚ ਅੱਧਾ ਛੋਟਾ ਚਮਚ ਅਸੀਂ ਚਾਟ ਮਸਾਲਾ ਪਾ ਦੇਵਾਂਗੇ। ਇਹਦੇ ਨਾਲ ਜੋ ਫਲੇਵਰ ਹੈ, ਟੈਂਗੀਨੈਸ ਬਹੁਤ ਅੱਛੀ ਆਏਗੀ ਚਾਟ ਮਸਾਲਾ ਪਾਉਣ ਦੇ ਨਾਲ। ਤੇ ਸਾਡੀ ਜੋ ਲੌਂਜੀ ਹੈ ਬਣ ਕੇ ਰੈਡੀ ਹੋ ਗਈ ਹੈ। ਪਰ ਤੁਸੀਂ ਦੇਖ ਸਕਦੇ ਹੋ ਜੋ ਇਹਦਾ ਟੈਕਸਚਰ ਹੈ ਇਹੀ ਵਾਲਾ ਰੱਖਣਾ ਹੈ ਤੇ ਅਸੀਂ ਇਸ ਤੋਂ ਵੱਧ ਇਸ ਨੂੰ ਨਹੀਂ ਪਕਾਵਾਂਗੇ। ਤੇ ਹੁਣ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਜੋ ਕਿਸ਼ਮਿਸ਼ ਹੁੰਦੀ ਹੈ ਉਹ ਪਾਇਆ। ਤੁਸੀਂ ਚਾਹੋ ਤਾਂ ਕੋਈ ਵੀ ਡਰਾਈ ਫਰੂਟਸ ਪਾ ਸਕਦੇ ਹੋ, ਮਗਜ਼ ਵੀ ਪਾ ਸਕਦੇ ਹੋ ਇਹਨੂੰ ਹੋਰ ਰਿਚ ਬਣਾਉਣ ਦੇ ਲਈ। ਤੇ ਸੌਗੀ ਵੀ ਅਗਰ ਨਹੀਂ ਪਾਉਣਾ ਚਾਹੁੰਦੇ ਤਾਂ ਉਸ ਤੋਂ ਬਿਨਾਂ ਵੀ ਪਾ ਸਕਦੇ ਹੋ, ਜਾਂ ਕੋਈ ਹੋਰ ਵੀ ਡਰਾਈ ਫਰੂਟਸ ਉਹ ਵੀ ਐਡ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਸਾਡੀ ਜੋ ਕੱਚੀ ਅੰਬ ਦੀ ਲੌਂਜੀ ਹੈ ਬਣ ਕੇ ਬਹੁਤ ਹੀ ਅੱਛੇ ਕਲਰ ਵਿੱਚ ਰੈਡੀ ਹੋ ਗਈ ਹੈ ਤੇ ਕੰਸਿਸਟੈਂਸੀ ਵੀ ਇਹਦੀ ਪਰਫੈਕਟ ਹੈ। ਅਸੀਂ ਇੰਨੀ ਹੀ ਇਹਦੀ ਥਿੱਕ ਰੱਖਣਾ ਹੈ, ਇਸ ਤੋਂ ਜ਼ਿਆਦਾ ਨਹੀਂ। ਤੇ ਅਸੀਂ ਇਸ ਨੂੰ ਫਲੇਮ ਨੂੰ ਆਫ ਕਰ ਦਿੰਦੇ ਹਾਂ।
ਕਿਉਂਕਿ ਠੰਡੀ ਹੋਏਗੀ, ਉਸ ਤੋਂ ਬਾਅਦ ਥੋੜ੍ਹੀ ਜਿਹੀ ਹੋਰ ਥਿੱਕ ਹੋ ਜਾਏਗੀ। ਇਸ ਸਟੇਜ ਤੇ ਅਸੀਂ ਇਸ ਨੂੰ ਸਰਵ ਕਰਾਂਗੇ। ਇਸ ਨੂੰ ਠੰਡੀ ਹੋਣ ਦੇ ਲਈ ਮੈਂ ਇੱਕ ਪਲੇਟ ਦੇ ਵਿੱਚ ਪਾ ਲਵਾਂਗੀ ਤਾਂ ਜੋ ਥੋੜ੍ਹੀ ਠੰਡੀ ਹੋ ਜਾਏ ਰੂਮ ਟੈਂਪਰੇਚਰ ਦੇ ਵਿੱਚ। ਉਸ ਤੋਂ ਬਾਅਦ ਅਸੀਂ ਇਸ ਨੂੰ ਬਿਲਕੁਲ ਠੰਡੀ ਕਰਕੇ ਤੇ ਅਸੀਂ ਇਸ ਨੂੰ ਕੰਟੇਨਰ ਵਿੱਚ ਸਟੋਰ ਕਰਾਂਗੇ। ਤੇ ਸਾਡੀ ਜੋ ਲੌਂਜੀ ਹੈ, ਬਹੁਤ ਹੀ ਟੇਸਟੀ ਵਾਲੀ ਹੈਲਦੀ ਸਮਰ ਸਪੈਸ਼ਲ ਲੌਂਜੀ ਦੀ ਰੈਸਪੀ ਬਣ ਕੇ ਰੈਡੀ ਹੋ ਗਈ ਹੈ। ਤੇ ਅਸੀਂ ਇਸ ਨੂੰ ਹੁਣ ਅਸੀਂ ਸਟੋਰ ਕਰਨਾ ਹੈ ਫਰਿੱਜ ਵਿੱਚ। ਅਸੀਂ ਇਸ ਨੂੰ ਇੱਕ ਮੰਥ ਦੇ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਮੈਂ ਇੱਕ ਕੰਟੇਨਰ ਕੱਚ ਦਾ ਲਿਆ ਹੈ। ਅਸੀਂ ਇਸ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈ, ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ। ਤੇ ਅਸੀਂ ਉਹਦੇ ਵਿੱਚ ਸਾਰੀ ਜੋ ਸਾਡੀ ਲੌਂਜੀ ਠੰਡੀ ਹੋ ਗਈ ਹੈ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਾਰੀ ਲੌਂਜੀ ਨੂੰ ਐਡ ਕਰਾਂਗੇ। ਤੇ ਬਹੁਤ ਹੀ ਅੱਛੀ ਕੰਸਿਸਟੈਂਸੀ ਵਿੱਚ ਸਾਡੀ ਜੋ ਲੌਂਜੀ ਹੈ ਬਣ ਕੇ ਰੈਡੀ ਹੋ ਗਈ ਹੈ। ਤੇ ਅਸੀਂ ਇਸ ਨੂੰ ਕੰਟੇਨਰ ਵਿੱਚ ਸਟੋਰ ਕਰ ਲਵਾਂਗੇ ਤੇ ਇਹਨੂੰ ਢੱਕਣ ਲਗਾ ਕੇ ਫਰਿੱਜ ਵਿੱਚ ਅਸੀਂ ਇਸ ਨੂੰ 1 ਤੋਂ 2 ਮਹੀਨੇ ਤੱਕ ਸਟੋਰ ਕਰ ਸਕਦੇ ਹਾਂ। ਅਗਰ ਤੁਸੀਂ ਬਾਹਰ ਰੱਖੋ ਤੇ 10-15 ਦਿਨ ਤੱਕ ਆਰਾਮ ਨਾਲ ਤੁਸੀਂ ਇਸ ਨੂੰ ਸਟੋਰ ਕਰ ਸਕਦੇ ਹੋ। ਤੇ ਬਹੁਤ ਹੀ ਟੇਸਟੀ ਬਣ ਕੇ ਸਾਡੀ ਜੋ ਰੈਸਪੀ ਹੈ ਕਲੌਂਜੀ ਦੀ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਅੱਛੀ ਤਰ੍ਹਾਂ ਜੋ ਚਟਨੀ ਹੈ ਸਾਡੀ ਬਣ ਕੇ ਰੈਡੀ ਹੋ ਗਈ ਹੈ। ਤੁਸੀਂ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਇਸ ਨੂੰ ਸਰਵ ਕਰ ਸਕਦੇ ਹੋ, ਬੱਚਿਆਂ ਨੂੰ ਪਰੌਂਠੇ ਦੇ ਨਾਲ ਵੀ ਇਹ ਦੇ ਸਕਦੇ ਹੋ। ਇੱਕ ਅਸੀਂ ਦੂਸਰੀ ਲੌਂਜੀ ਦੀ ਰੈਸਪੀ ਬਣਾ ਰਹੇ ਹਾਂ, ਬਿਲਕੁਲ ਸ਼ੂਗਰ ਫ੍ਰੀ ਬਣਾ ਰਹੇ ਹਾਂ। ਉਹਦੇ ਲਈ ਬਾਕੀ ਉਹੀ ਸੇਮ ਸਟੈਪ ਨੇ। ਅਸੀਂ ਕੱਚੀਆਂ ਅੰਬੀਆਂ ਲਈਆਂ ਨੇ ਉਹੀ ਕੁਆਂਟਿਟੀ ਦੇ ਵਿੱਚ ਤੇ ਉਹੀ ਮਸਾਲੇ ਪਾ ਕੇ ਸਾਰੇ ਵਾਲੇ, ਤੇ ਅਸੀਂ ਇਸ ਵਿੱਚ ਅੱਧਾ ਕੱਪ ਪਾਣੀ ਪਾਵਾਂਗੇ। ਉਹਦੇ ਵਿੱਚ ਅਸੀਂ ਪੂਰਾ ਕੱਪ, ਇੱਕ ਕਟੋਰੀ ਪੂਰੀ ਭਰੀ ਪਾਣੀ ਦੀ ਪਾਈ ਸੀ, ਇਹਦੇ ਵਿੱਚ ਅਸੀਂ ਅੱਧਾ ਕੱਪ ਕਟੋਰੀ ਪਾਣੀ ਦੀ ਪਾਈ ਹੈ। ਤੇ ਇਹਨੂੰ ਵੀ ਅਸੀਂ ਮਿਕਸ ਕਰ ਲਵਾਂਗੇ। ਬਾਕੀ ਸਾਰੇ ਮਸਾਲੇ ਦੀ ਰੇਸ਼ੋ ਉਹੀ ਵਾਲੀ ਸੇਮ ਹੈ ਜੋ ਅਸੀਂ ਪਹਿਲੇ ਪਾਏ ਨੇ। ਤੇ ਅਸੀਂ ਇਸ ਨੂੰ ਇਹਦੇ ਵਿੱਚ ਹੁਣ ਅਸੀਂ ਗੁੜ ਨਹੀਂ ਐਡ ਕਰਾਂਗੇ, ਅਸੀਂ ਬਿਲਕੁਲ ਸ਼ੂਗਰ ਫ੍ਰੀ ਬਣਾ ਰਹੇ ਹਾਂ। ਜੋ ਸ਼ੂਗਰ ਦੇ ਪੇਸ਼ੈਂਟ ਨੇ ਜਾਂ ਜੋ ਡਾਈਟ ਕੌਂਸ਼ੀਅਸ ਨੇ, ਜ਼ਿਆਦਾ ਮਿੱਠਾ ਨਹੀਂ ਯੂਜ਼ ਕਰਨਾ ਚਾਹੁੰਦੇ, ਉਹਨਾਂ ਦੇ ਲਈ ਮੈਂ ਸ਼ੂਗਰ ਫ੍ਰੀ ਪਾ ਰਹੀ ਹਾਂ। ਤੁਸੀਂ ਚਾਹੋ ਜੋ ਸਟੀਵੀਆ ਦਾ ਪਾਊਡਰ ਆਂਦਾ ਹੈ, ਉਹ ਵੀ ਪਾ ਸਕਦੇ ਹੋ ਜਾਂ ਬਿਨਾਂ ਮਿੱਠੇ ਤੋਂ ਖੱਟੀ ਹੀ ਬਣਾ ਸਕਦੇ ਹੋ, ਪਰ ਇਸ ਤਰ੍ਹਾਂ ਥੋੜ੍ਹੀ ਜਿਹੀ ਖੱਟੀ ਮਿੱਠੀ ਟੇਸਟੀ ਲੱਗੇਗੀ ਲੌਂਜੀ, ਜੋ ਪਰਫੈਕਟ ਰੈਸਪੀ ਹੁੰਦੀ ਹੈ। ਤੇ ਅਸੀਂ ਸ਼ੂਗਰ ਫ੍ਰੀ ਦੀਆਂ ਦੋ ਟੈਬਲੇਟਸ ਪਾਈਆਂ, ਇਹਨਾਂ ਨੂੰ ਥੋੜ੍ਹਾ ਜਿਹਾ ਕ੍ਰਸ਼ ਕਰ ਲਿਆ ਸੀ। ਤੁਸੀਂ ਜੋ ਪਾਊਡਰ ਆਂਦਾ ਸ਼ੂਗਰ ਫ੍ਰੀ ਦਾ ਜਾਂ ਸਟੀਵੀਆ, ਉਹ ਵੀ ਯੂਜ਼ ਕਰ ਸਕਦੇ ਹੋ। ਤੇ ਅਸੀਂ ਇਸ ਨੂੰ ਢੱਕ ਕੇ ਥੋੜ੍ਹੀ ਦੇਰ 2-3 ਮਿੰਟ ਦੇ ਲਈ ਇਹਨੂੰ ਥੋੜ੍ਹੀ ਜਿਹੀ ਸੌਫਟ ਕਰ ਲਵਾਂਗੇ, ਤਾਂ ਜੋ ਜੋ ਅੰਬ ਦੇ ਪੀਸਿਸ ਨੇ ਕੱਚੇ ਅੰਬ ਦੇ, ਉਹ ਵੀ ਥੋੜ੍ਹੇ ਜਿਹੇ ਸੌਫਟ ਹੋ ਜਾਣ। ਸਾਡੀ ਕੱਚੇ ਅੰਬ ਦੀ ਸ਼ੂਗਰ ਫ੍ਰੀ ਲੌਂਜੀ ਵੀ ਬਣ ਕੇ ਰੈਡੀ ਹੋ ਗਈ ਹੈ ਤੇ ਅਸੀਂ ਇਸ ਨੂੰ ਵੀ ਠੰਡਾ ਕਰ ਲਵਾਂਗੇ। ਤੇ ਉਸ ਤੋਂ ਬਾਅਦ ਅਸੀਂ ਸੇਮ ਉਸੇ ਤਰ੍ਹਾਂ ਹੀ ਇਸ ਨੂੰ ਵੀ ਸੁੱਕੇ ਕੰਟੇਨਰ ਵਿੱਚ ਸਟੋਰ ਕਰਕੇ ਤੇ ਰੱਖ ਲਵਾਂਗੇ ਫ੍ਰਿਜ ਵਿੱਚ। ਮੇਰੀ ਹੋਰ ਰੈਸਪੀਜ਼ ਦੇਖਣ ਲਈ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਲਾਈਕ ਦਾ ਬਟਨ ਪ੍ਰੈਸ ਕਰਨਾ ਬਿਲਕੁਲ ਨਾ ਭੁੱਲਣਾ ਤੇ ਮੈਨੂੰ ਕਮੈਂਟਸ ਕਰਕੇ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਅਗਰ ਅੱਛੀ ਲੱਗੀ ਹੈ ਤੇ ਆਪਣੇ ਫਰੈਂਡਸ ਦੇ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰ ਲੈਣਾ।
ਤੇ ਹੁਣ ਜੋ ਸਾਡੀ ਰੈਸਪੀ ਹੈ, ਅਸੀਂ ਇਸ ਨੂੰ ਕਿਸੇ ਵੀ ਪਰਾਂਠੇ, ਪੂੜੀ, ਥੇਪਲਾ ਜਾਂ ਰਾਈਸ ਦੇ ਨਾਲ ਸਰਵ ਕਰ ਸਕਦੇ ਹਾਂ, ਜਾਂ ਤੁਸੀਂ ਸਕੂਲ ਵਿੱਚ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਪਰਾਂਠੇ ਦੇ ਨਾਲ ਇਹਨੂੰ ਸਰਵ ਕਰਕੇ ਦੇ ਸਕਦੇ ਹੋ। ਔਰ ਜੋ ਸਾਡੀ ਰੈਸਪੀ ਹੈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਇੱਕ ਵਾਰ ਜ਼ਰੂਰ ਤੇ ਇਸ ਨੂੰ ਟਰਾਈ ਕਰਨਾ ਤੁਸੀਂ।